ਸਵਾਗਤ ਆ ਦੋਸਤੋ, ਅੱਜ ਆਪਾਂ ਖੜੇ ਸੀਗੇ ਟਰੈਕਟਰ ਮੰਡੀ। ਆਪਾਂ ਦਿਖਾਵਾਂਗੇ ਅੱਜ ਤੁਹਾਨੂੰ ਟਰੈਕਟਰ ਮੰਡੀ ਮੋਗਾ ਦੀ, ਜਿੱਥੇ ਵੱਖ-ਵੱਖ ਕੰਪਨੀਆਂ ਦੇ ਟਰੈਕਟਰ ਜਿਹੜੇ ਆ ਉਹ ਵਿਕਣ ਦੇ ਲਈ ਆਉਂਦੇ ਆ। ਇਹ ਮੰਡੀ ਲੱਗਦੀ ਆ ਹਰ ਐਤਵਾਰ ਸਵੇਰ 9 ਵਜੇ ਤੋਂ ਲੈ ਕੇ ਆਥਣ ਤੱਕ। ਤੇ ਅੱਜ ਛੁੱਟੀ ਸੀਗੀ, ਐਤਵਾਰ ਸੀਗਾ, ਤੇ ਆਪਾਂ ਦਿਖਾਉਂਦੇ ਆ ਤੁਹਾਨੂੰ ਟਰੈਕਟਰ ਮੰਡੀ। ਤੇ ਨਾਲ ਹੀ ਇੱਥੇ ਨਾ ਦੋਸਤੋ, ਜਿਹੜਾ ਜਿਹੜਾ ਟਰੈਕਟਰ ਆਪਾਂ ਖਰੀਦਣਾ ਚਾਹੁੰਦੇ ਆ ਨਾ, ਚਾਹੇ ਕਿਸੇ ਵੀ ਕੰਪਨੀ ਦਾ, ਚਾਹੇ ਕਿਸੇ ਵੀ ਕੰਪਨੀ ਦਾ ਹੋਵੇ, ਕੋਈ ਵੀ ਮਾਡਲ ਹੋਵੇ, ਥੱਲੇ ਤੋਂ ਨੀਚੇ ਤੋਂ ਨੀਚਾ ਮਾਡਲ, ਚਾਹੇ ਪੁਰਾਣੇ ਤੋਂ ਪੁਰਾਣਾ ਮਾਡਲ ਜਾਂ ਨਵੇਂ ਤੋਂ ਨਵਾਂ ਮਾਡਲ ਵੀ ਮਿਲ ਜਾਂਦਾ ਇੱਥੋਂ। ਕੋਈ ਵੀ ਟਰੈਕਟਰ ਵੇਚਣਾ ਖਰੀਦਣਾ, ਉਹ ਆਪਾਂ ਇਸ ਮੰਡੀ ਚੋਂ ਖਰੀਦ ਵੇਚ ਸਕਦੇ ਆ। ਤੇ ਇਹ ਮੋਗਾ ਮੰਡੀ ਜਿਹੜੀ ਲੱਗਦੀ ਆ ਨਾ, ਬਹੁਤ ਵੱਡੀ ਮੰਡੀ ਆ। ਕਈ ਜ਼ਿਲ੍ਹਿਆਂ ਦੇ ਲੋਕ ਇੱਥੇ ਟਰੈਕਟਰ ਖਰੀਦਣ ਦੇ ਲਈ ਆਉਂਦੇ ਆ ਤੇ ਕਈ ਲੋਕ ਇੱਥੇ ਟਰੈਕਟਰ ਵੇਚਣ ਦੇ ਲਈ ਆਉਂਦੇ ਆ। ਥੋੜਾ ਜਿਹਾ ਗਰਮੀ ਦਾ ਕਰਕੇ ਸ਼ਾਇਦ ਜਿਹੜੀ ਸੇਲ ਪਰਚੇਜ਼ ਆ ਉਹ ਘਟ ਗਈ, ਘੱਟ ਹੁੰਦੀ ਹੋਊਗੀ, ਪਰ ਫਿਰ ਵੀ ਬਹੁਤ ਲੋਕ ਆਉਂਦੇ ਆ ਤੇ ਜਿਨ੍ਹਾਂ ਨੂੰ ਮਨਪਸੰਦ ਦੇ ਮਾਡਲ ਤੇ ਮਨਪਸੰਦ ਦੇ ਜਿਹੜੇ ਟਰੈਕਟਰ ਆ ਉਹ ਮਿਲ ਜਾਂਦੇ ਆ। ਆਪਾਂ ਦੇਖਦੇ ਆ। ਬਾਕੀ ਦੋਸਤੋ, ਸੋਨਾਲੀਕਾ ਖੜਾ ਗਾ, ਸਵਰਾਜ। ਇੱਧਰ ਵੀ ਦੇਖੋ, ਚੌਂਕ ਦੇ ਇਸ ਸਾਈਡ ਵੀ ਬਹੁਤ ਸਾਰੇ ਟਰੈਕਟਰ ਆ। ਫਾਰਮ ਟਰੈਕ ਖੜਾ ਗਾ, ਮਹਿੰਦਰਾ, ਨਿਊ ਹੋਲੈਂਡ, ਜੌਨ ਡੀਅਰ, ਹਰੇਕ ਕੰਪਨੀ ਦੇ ਆਪਾਂ ਨੂੰ ਟਰੈਕਟਰ ਮਿਲ ਜਾਣਗੇ ਇੱਥੋਂ। ਫਾਰਮ 60 ਖੜਾ ਗਾ, 855। ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਨਾ, ਪਿੰਡਾਂ ਤੋਂ ਆਉਂਦੇ ਆ ਅੱਜ, ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਆ ਮੋਗਾ ਮੰਡੀ 'ਚੋਂ ਟਰੈਕਟਰ ਖਰੀਦਣ ਦੇ ਲਈ। ਨਵੇਂ ਤੋਂ ਨਵਾਂ ਮਾਡਲ, ਚਾਹੇ 24 ਮਾਡਲ ਲੈਣਾ ਹੋਵੇ ਉਹ ਵੀ ਮਿਲ ਜੂਗਾ। ਜਿੰਨਾ ਮਰਜ਼ੀ ਪੁਰਾਣਾ ਮਾਡਲ ਆ, ਘੱਟ ਪੈਸੇ ਲਾਉਣੇ ਆ ਤਾਂ ਆਪਾਂ ਘੱਟ ਛੋਟਾ ਮਾਡਲ, ਜਿਹੜਾ ਪੁਰਾਣਾ ਮਾਡਲ ਲੈ ਸਕਦੇ ਕੋਈ ਵੀ ਟਰੈਕਟਰ, ਹਨਾ। ਮੰਡੀ ਦੇ ਇਸ ਸਾਈਡ ਤੇ ਦੇਖਦੇ ਆ, ਇੱਧਰ ਵੀ ਬਹੁਤ ਸਾਰੇ ਟਰੈਕਟਰ ਖੜੇ ਆ। ਇੱਧਰ ਵੀ ਦੇਖੋ, ਸਵਰਾਜ, ਫਾਰਮ ਟਰੈਕ, ਸੋਨਾਲੀਕਾ, ਅਰਜਨ, ਅਰਜਨ ਖੜੇ ਦੋਨੇ। ਅੱਗੇ ਮਹਿੰਦਰਾ ਆ, ਜੌਂਡੀਅਰ ਖੜੇ ਆ ਦੋਨੇ। ਕਿਸੇ ਵੀ ਕੰਪਨੀ ਦਾ ਜਿਹੜਾ ਟਰੈਕਟਰ ਆ, ਉਹ ਆਪਾਂ ਇੱਥੋਂ ਖਰੀਦ ਸਕਦੇ ਆ। ਆਹ ਪ੍ਰੀਤ ਟਰੈਕਟਰ ਵੀ ਦੋਸਤੋ, ਆ ਦੇਖੋ, ਪ੍ਰੀਤ ਟਰੈਕਟਰ ਵੀ ਖੜਾ ਹੈਗਾ। ਇਹ ਟਰੈਕਟਰ ਘੱਟ ਹੀ ਮਿਲਦੇ ਆ। ਉਹ ਦੇਖੋ ਅੱਗੇ ਤੱਕ ਕਿੰਨੇ ਟਰੈਕਟਰ ਤੇ ਕਿੰਨੇ ਲੋਕ ਆਉਂਦੇ ਆ ਦੇਖਣ, ਕਿਉਂਕਿ ਜਿਹੜੇ ਕਿਸਾਨ ਆ ਜਾਂ ਕੋਈ ਵੀ ਲੱਕੜ ਲੁੱਕੜ ਦਾ ਕੰਮ ਕਰਦਾ, ਟਰੈਕਟਰ ਟਰਾਲੀ ਜਾਂ ਰੇਤਾ ਦਾ ਕੰਮ ਕਰਦਾ, ਉਹ ਇੱਥੋਂ ਟਰੈਕਟਰ ਖਰੀਦ ਕੇ ਲੈ ਕੇ ਜਾਂਦਾ ਮੰਡੀ ਚੋਂ। ਇੱਕ ਨਾ ਦੋਸਤੋ, ਇੱਕ ਗੱਲ ਹੋਰ ਆ, ਇੱਥੇ ਕਿਸਾਨ ਵੀ ਵੇਚਣ ਆਉਂਦੇ ਆ ਟਰੈਕਟਰ ਤੇ ਖਰੀਦਣ ਵੀ ਆਉਂਦੇ ਆ। ਤੇ ਦੂਸਰੀ ਗੱਲ, ਇੱਥੇ ਬਹੁਤ ਸਾਰੇ ਡੀਲਰ ਵੀ ਹੈਗੇ ਆ ਜਿਹੜੇ ਟਰੈਕਟਰ ਜਿਹੜੇ ਵੇਚਣ ਆਉਂਦੇ ਆ ਜਾਂ ਖਰੀਦਣ। ਟਰੈਕਟਰ ਜੇ ਆਪਾਂ ਵੇਚਣਾ ਤਾਂ ਡੀਲਰ ਵੀ ਖਰੀਦ ਲੈਂਦੇ ਆ ਤੇ ਸਿੱਧਾ ਗਾਹਕ ਵੀ ਪੈ ਜਾਂਦਾ, ਜਿਵੇਂ ਪਿੰਡਾਂ ਤੋਂ ਆਉਂਦੇ ਆ, ਕਿਉਂਕਿ ਕਿਸਾਨ ਖਰੀਦਣ ਤੇ ਵੇਚਣ ਦੋਨਾਂ ਦੇ ਲਈ ਆਉਂਦੇ ਆ। ਆ ਦੇਖੋ, ਇੱਥੇ ਵੱਖ-ਵੱਖ ਕੰਪਨੀਆਂ ਟਰੈਕਟਰ ਆ, ਮਤਲਬ ਜਿਹੜੀ ਕੰਪਨੀ ਦਾ ਆਪਾਂ ਨੂੰ ਚਾਹੀਦਾ ਉਹ ਟਰੈਕਟਰ ਮਿਲ ਜੂਗਾ। ਆਹ ਕਿਹੜਾ ਟਰੈਕਟਰ? ਸਟੈਂਡਰਡ, ਇਹ ਸਟੈਂਡਰਡ, ਇਹ ਵੀ ਸੋਨਾਲੀਕਾ ਵਾਂਗੂ ਹੀ ਆ। ਮਹਿੰਦਰਾ। ਨਵੇਂ ਤੋਂ ਨਵਾਂ ਤੇ ਪੁਰਾਣੇ ਤੋਂ ਪੁਰਾਣਾ, ਦੋ ਸਾਰੇ ਮਾਡਲ ਹੈਗੇ ਆ। ਜਿਹੋ ਜਿਹੇ ਪੈਸੇ ਲਾਉਣੇ ਆ, ਇਹੋ ਜਿਹੀ ਚੀਜ਼ ਮਿਲ ਜੂ ਆਪਾਂ ਨੂੰ। ਬਾਕੀ ਕਿਸੇ ਵੀ ਦੋਸਤ ਨੇ ਜੇ ਟਰੈਕਟਰ ਖਰੀਦਣਾ ਤਾਂ ਉਹ ਐਤਵਾਰ ਵਾਲੇ ਦਿਨ ਮੰਡੀ 'ਚ ਆ ਜੇ, ਸਵੇਰ ਤੋਂ ਲੈ ਕੇ ਆਥਣ ਤੱਕ ਆਪਾਂ ਜਦੋਂ ਮਰਜ਼ੀ ਖਰੀਦ ਸਕਦੇ ਆ। ਇੱਧਰ ਫਾਰਮ ਟਰੈਕ ਖੜਾ ਗਾ। ਆ ਦੇਖਿਓ ਦੋਸਤੋ, ਸਾਰਿਆਂ ਦੇ ਜਿਹੜੇ ਰੇਟ ਆ ਅਲੱਗ-ਅਲੱਗ ਆ। ਰੇਟ ਤੁਸੀਂ ਮੰਡੀ 'ਚ ਆ ਕੇ ਪਤਾ ਕਰ ਸਕਦੇ ਹੋ। ਜਦੋਂ ਟਰੈਕਟਰ ਖਰੀਦਣਾ ਤਾਂ ਦੇਖ ਕੇ ਹੀ ਆਪਾਂ ਨੂੰ ਲੈਣਾ ਪਊਗਾ। ਇਸ ਸਾਈਡ ਵੀ ਖੜੇ। ਹਾਂਜੀ। ਕਿਉਂਕਿ ਜਿਹੜਾ ਵੀ ਟਰੈਕਟਰ ਖਰੀਦਣਾ ਆਪਾਂ ਨੂੰ ਪ੍ਰੋਪਰ ਉਹਦਾ ਇੰਜਨ ਉਂਜਨ ਚੈੱਕ ਜਾਂ ਜਿਹੜਾ ਵੀ ਆਪਾਂ ਨੂੰ ਪਸੰਦ ਆ, ਉਹ ਆਪਾਂ ਲੈ ਸਕਦੇ ਆ ਆ ਕੇ ਇੱਥੇ ਮੰਡੀ 'ਚ ਆ ਕੇ, ਤੇ ਨਾਲ ਉਹਦਾ ਜਿਹੜਾ ਰੇਟ ਆ ਉਹ ਆਪਾਂ ਨੂੰ ਮੰਡੀ 'ਚ ਇੱਥੇ ਆ ਕੇ ਹੀ ਪਤਾ ਲੱਗਣਾ, ਕਿਉਂਕਿ ਹਰੇਕ ਨਿਊ ਹਾਲੈਂਡ, ਅਰਜਨ ਨੋਵਾ, ਫਾਰਮ 60, ਸਾਰੀਆਂ ਕੰਪਨੀਆਂ ਟਰੈਕਟਰ ਹੈਗੇ। ਕੁਛ ਨਾ ਆਹ ਜਿਹੜਾ ਰੋਡ ਆ ਜਿੱਥੇ ਆਪਾਂ ਖੜੇ ਆ, ਇਹ ਰੋਡ ਦੇ ਪਰਲੀ ਸਾਈਡ ਵੀ ਬਹੁਤ ਖੜੇ ਆ ਟਰੈਕਟਰ। ਤੇ ਆ ਦੇਖ ਲਓ, ਇੱਧਰ ਮੈਸੀ ਖੜਾ ਗਾ ਨਵੇਂ ਮਾਡਲ, ਇਹ ਸਵਰਾਜ ਆ।
ਹੁਣ ਟਾਈਮ ਹੋ ਗਿਆ ਦੋਸਤੋ 12 ਦਾ। ਐਸ ਕੁ ਟਾਈਮ ਗਾਹਕ ਆਉਂਦਾ ਹੈਗਾ ਟਰੈਕਟਰਾਂ ਨੂੰ ਦੇਖਣ, ਪਿੰਡਾਂ ਤੋਂ ਲੋਕ ਐਸ ਕੁ ਟਾਈਮ ਆਉਂਦੇ ਆ। ਹੁਣ ਦੇਖੋ ਭੀੜ, ਕਿੰਨੇ ਲੋਕ ਆਈ ਜਾਂਦੇ ਆ, ਤੇ ਜਿਸ ਹਿਸਾਬ ਨਾਲ ਜਿਹਨੂੰ ਲੋਟ ਲੱਗੂਗਾ, ਪਸੰਦ ਆਊਗਾ, ਉਸ ਹਿਸਾਬ ਨਾਲ ਲੈ ਜਾਣਗੇ। ਇਹ ਆ ਕਿ ਬੰਦੇ ਨੂੰ ਮਤਲਬ ਜੇ ਕੋਈ ਟਰੈਕਟਰ ਖਰੀਦਣਾ ਹੈਗਾ ਤਾਂ ਉਹ ਇੱਕ ਦਿਨ ਪੂਰਾ ਉਹਨੂੰ ਲੱਗੂਗਾ। ਚੌਂਕ ਦੇ ਵਿੱਚ ਵੀ ਨਾ ਦੋਸਤੋ, ਚੌਂਕ ਦੇ ਵਿੱਚ ਵੀ ਟਰੈਕਟਰ ਬਹੁਤ ਖੜੇ ਆ, ਆਪਾਂ ਦੇਖਦੇ ਆ। ਇਹ ਜਿਹੜੀ ਲੋਕੇਸ਼ਨ ਹੈਗੀ ਨਾ ਟਰੈਕਟਰ ਮੰਡੀ ਦੀ, ਇਹ ਹੈਗੀ ਆ ਬੁੱਘੀਪੁਰਾ ਚੌਂਕ ਮੋਗਾ, ਬਰਨਾਲਾ ਚੌਂਕ ਵੀ ਕਹਿ ਦਿੰਨੇ ਆਪਾਂ। ਇੱਧਰ ਦੇਖੋ, ਉਰੇ ਵੀ ਟਰੈਕਟਰ ਸਿਰਾ ਕਰਾਇਆ ਪਿਆ, ਇੱਧਰ ਵੀ ਲੱਗੇ ਆ ਤੇ ਇਸ ਸਾਈਡ ਵੀ। ਆਹ ਕਿਸਾਨ ਡੀਲਰ ਸਾਰੇ ਬੈਠੇ ਆ ਜਿਹੜੇ ਟਰੈਕਟਰ ਲੈ ਕੇ ਆਏ। ਇੱਧਰ ਵੀ ਲੱਗੇ ਆ, ਉਹ ਸੜਕ ਦੇ ਉਸ ਸਾਈਡ ਵੀ ਲੱਗੇ ਆ, ਉਹ ਸਾਹਮਣੇ ਦੇਖੋ, ਇੱਧਰ ਵੀ ਲੱਗੇ ਆ। ਇਹ ਪੂਰੇ ਰੋਡ ਤੇ ਲੱਗੇ ਆ। ਇਹ ਮੰਡੀ ਪੂਰੀ ਮਤਲਬ ਪੂਰਾ ਐਤਵਾਰ ਵਾਲੇ ਦਿਨ ਸਾਰਾ ਦਿਨ ਇੱਥੇ ਮੰਡੀ ਲੱਗਦੀ ਆ, ਬੁੱਘੀਪੁਰਾ ਚੌਂਕ ਮੋਗਾ। ਜਿੰਨੇ ਵੀ ਟਰੈਕਟਰ ਲੈਣਾ ਉਹ ਇੱਥੋਂ ਲੈ ਸਕਦਾ। ਬਾਕੀ ਜਿਹੜਾ ਰੇਟ ਹੈਗਾ ਉਹ ਤੁਹਾਨੂੰ ਉਰੇ ਆ ਕੇ ਪਤਾ ਲੱਗਣਾ, ਕਿਉਂਕਿ ਜਿਵੇਂ ਗੱਲ ਕਰੋਗੇ ਜਿਹੜਾ ਟਰੈਕਟਰ ਆ ਸਾਰਿਆਂ ਦੇ ਅਲੱਗ-ਅਲੱਗ ਰੇਟ। ਸੜਕ ਦੇ ਦੂਸਰੀ ਸਾਈਡ ਲੁਧਿਆਣੇ ਵਾਲੀ ਸਾਈਡ ਵੀ ਆ ਦੇਖੋ, ਇੱਧਰ ਵੀ ਟਰੈਕਟਰ ਖੜੇ ਆ ਘੈਂਟ ਘੈਂਟ। ਆਹ ਟਰੈਕਟਰ ਬੜਾ ਘੈਂਟ ਆ ਦੇਖੋ, ਸਵਰਾਜ 963। ਇਹ ਮਾਡਲ ਵੀ ਉੱਚਾ ਹੀ ਹੋਊਗਾ, 23-24 ਹੋਊਗਾ ਇਹ ਜਾਂ 22-23। ਘੈਂਟ ਆ ਇਹ। ਚਲੋ ਅੱਗੇ ਦੇਖਦੇ ਆਂ। ਐਤਵਾਰ ਵਾਲੇ ਦਿਨ ਨਾ ਪੂਰਾ ਬਰਨਾਲਾ ਚੌਂਕ ਭਰਿਆ ਹੁੰਦਾ ਟਰੈਕਟਰਾਂ ਨਾਲ। ਇਹ ਵੀ ਘੈਂਟ ਆ ਟਰੈਕਟਰ, ਇਹ ਵੀ ਨਵਾਂ ਮਾਡਲ ਹੀ ਲੱਗਦਾ ਇਹ। ਦੇਖੋ ਕਿੰਨੇ ਕਿਸਾਨ ਬੈਠੇ, ਇਹ ਸਾਰੇ ਟਰੈਕਟਰ ਵੇਚਣ ਵਾਲੇ ਬਾਈ ਜਾਂ ਖਰੀਦਣ ਵਾਲੇ ਹੋਣਗੇ।
ਮੈਨੂੰ ਕਹਿੰਦਾ ਮੈਂ ਬਹੁਤ ਔਖਾ, ਮੈਂ ਕਿਹਾ ਭੈਣ ਚੋਦ ਗਿਆ ਸੀ
60। ਇਸ ਸਾਈਡ ਵੀ ਦੇਖੋ, ਹੁਣ ਮੰਡੀ ਭਰ ਗਈ ਆ ਕਿੰਨੇ।
ਆਹ ਦੇਖੋ ਕਿੰਨੇ ਲੋਕ ਆ ਰਹੇ ਆ, ਇਹ ਸਾਰੇ ਟਰੈਕਟਰ ਲੈਣ ਦੇ ਲਈ ਆ ਰਹੇ ਆ, ਕੋਈ ਵੇਚਣ ਦੇ ਲਈ ਬੈਠੇ ਆ। ਤੇ ਇਸ ਸਾਈਡ ਵੀ ਲੱਗਿਆ ਆ, ਮੋਗੇ ਵਾਲੀ ਸਾਈਡ ਵੀ ਲੱਗਿਆ, ਉਹ ਅੱਗੇ ਦੇਖੋ।
2013 ਪੰਗਾ ਪਵਾ।
ਦੋਸਤੋ, ਇੱਕ ਨਾ ਆਹ ਘੈਂਟ ਟਰੈਕਟਰ ਖੜਾ, ਮੈਸੀ 9500, ਮੈਸੀ ਫਰਗੂਸਨ 9500। ਇਹ ਵੀ ਸਿਰਾ ਟਰੈਕਟਰ ਹੈਗਾ। ਇਹ ਵੀ ਉੱਚਾ ਮਾਡਲ ਹੀ ਲੱਗਦਾ, ਇਹ ਹੋਊਗਾ 21 22 ਹੋਊਗਾ ਜਾਂ 20 ਹੋਊਗਾ। ਇਸ ਸਾਈਡ ਵੀ ਦੇਖੋ, ਨਵੇਂ ਤੋਂ ਨਵੇਂ ਟਰੈਕਟਰ ਆ, ਆਪਾਂ ਦੇਖਦੇ ਹਾਂ। ਸਵਰਾਜ, ਅਰਜਨ, ਇਹ ਹੈਗਾ ਜੌਨ ਡੀਅਰ 3602, ਨਿਊ ਹੋਲੈਂਡ, ਮਹਿੰਦਰਾ ਅਰਜਨ 655, 969, ਸਿਰਾ ਟਰੈਕਟਰ ਆ ਬਾਈ। ਆਹ ਤਾਂ ਆਤੀ ਆ ਟਰੈਕਟਰ ਬਾਈ, ਇਹ ਤਾਂ ਕਮਾਲ ਦਾ ਟਰੈਕਟਰ ਆ, MU 5502। ਦੇਖੋ, 4x4 ਹੋਊਗਾ ਇਹ। ਕਬੋਟਾ ਕੰਪਨੀ ਦਾ ਇਹ, ਕਬੋਟਾ ਦਾ ਇਹ, ਕਬੋਟਾ। ਦੇਖੋ, ਇਹ 4x4 tractor ਆ। ਦੇਖੋ, ਆਹ ਨਿਊ ਹੋਲੈਂਡ 6500, ਇਹ ਵੀ ਸਿਰਾ। ਇਹ ਸਾਰੇ ਅਲੱਗ ਟਰੈਕਟਰ ਆ, ਨਵੇਂ ਮਾਡਲ ਆ ਸਾਰੇ। ਅੱਗੇ ਅਰਜਨ, ਅੱਗੇ ਨਿਊ ਹੋਲੈਂਡ 3630 ਆ ਗਿਆ। ਇਹ ਸੀ ਦੋਸਤੋ ਟਰੈਕਟਰ ਮੰਡੀ, ਬਰਨਾਲਾ ਚੌਂਕ, ਮੋਗਾ। ਦੋਸਤੋ, ਤੁਸੀਂ ਟਰੈਕਟਰ ਤਾਂ ਦੇਖ ਲਏ, ਪਰ ਕਮੈਂਟ 'ਚ ਦੱਸਿਓ ਵੀ ਕਿਹੜਾ ਕਿਹੜਾ ਟਰੈਕਟਰ ਤੁਹਾਡੀ ਪਸੰਦ ਦਾ ਹੈਗਾ, ਉਹਦਾ ਨਾਮ ਲਿਖਿਓ। ਤੇ ਮੇਰੀ ਪਸੰਦ ਦਾ ਟਰੈਕਟਰ ਆ, ਉਹ ਵੀ ਮੈਂ ਦੱਸ ਦਿੰਦਾ ਕਿਹੜਾ, ਦਿਖਾਉਣਾ ਤੁਹਾਨੂੰ। ਤੇ ਤੁਹਾਡੀ ਪਸੰਦ ਦਾ ਫੇਵਰੇਟ ਟਰੈਕਟਰ ਹੈਗਾ, ਉਹਦਾ ਨਾਮ ਲਿਖ ਦਿਓ ਮੈਸੇਜ 'ਚ, ਕਮੈਂਟ ਬਾਕਸ 'ਚ, ਤੇ ਮੈਂ ਦਿਖਾਉਣਾ ਤੁਹਾਨੂੰ ਮੇਰੀ ਪਸੰਦ ਦਾ ਟਰੈਕਟਰ। ਇੱਥੇ ਖੜਾ ਹੈਗਾ, ਆਹ ਦੇਖੋ, ਮੇਰੀ ਪਸੰਦ ਦਾ ਟਰੈਕਟਰ ਹੈਗਾ ਆਹ ਜੌਨ ਡੀਅਰ 5310। ਘੈਂਟ ਟਰੈਕਟਰ ਇਹ ਹੈ ਵੀ ਜਮਾ ਨਵਾਂ। ਇਹ ਮੇਰੀ ਪਸੰਦ ਆ। ਜਿਹੜੇ ਟਰੈਕਟਰ ਤੁਹਾਡੀ ਪਸੰਦ ਦੇ ਆ, ਉਹ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਓ। ਚਲੋ ਮਿਲਦੇ ਆ ਅਗਲੀ ਵੀਡੀਓ 'ਚ। Bye bye.